ਆ ਤੁਸੀਂ ਲੂਹ ਲੂਹ ਕਰਦਾ ਘਰ ਦਾ ਸਮਾਨ ਸੜਦਾ ਵੇਖ ਸਕਦੇ ਹੋ, ਕਿਵੇਂ ਘਰ ਦੇ ਵਿੱਚ ਸਮਾਨ।
ਇੰਨੇ ਕੁ ਪਾਣੀ ਦਾ ਕੀ ਬਣਨਾ?
ਨਵਾਂ ਮੋਟਰਸਾਈਕਲ ਖੜਾ ਅੰਦਰ ਹੀ ਸੜ ਗਿਆ, ਸੁਆਹ ਹੋ ਗਿਆ। ਔਰ ਫਾਇਰ ਬ੍ਰਿਗੇਡ ਦੀ ਗੱਡੀ ਤਾਂ ਪਹੁੰਚ ਗਈ, ਪੁਲਿਸ ਵੀ ਟਾਈਮ ਨਾਲ ਪਹੁੰਚ ਗਈ, ਲੇਕਿਨ ਅੱਗ ਜੋ ਹੈ, ਜਿਸ ਦਾ ਰੰਗ ਬੜਾ ਭਿਆਨਕ ਸੀ, ਬੜੀ ਖਤਰਨਾਕ ਅੱਗ, ਉਸ ਨੇ ਬਹੁਤ ਵੱਡਾ ਮੰਜ਼ਰ ਜਿਹੜਾ ਵਾ ਉਹ ਪੈਦਾ ਕਰ ਦਿੱਤਾ। ਘਰ ਦਾ ਜੋ ਹੈ ਜਿੰਨਾ ਵੀ ਰੱਖ ਰਖਾਵ ਸੀ, ਸਾਰਾ ਜਲ ਕੇ ਸੁਆਹ ਹੋ ਗਿਆ। ਆਹ ਵੇਖ ਸਕਦੇ ਹੋ ਅੱਗ ਦਾ ਤੁਸੀਂ ਕਹਿਰ, ਅੱਗ ਕਿਵੇਂ ਮਚੀ ਹੋਈ, ਘਰ ਦੇ ਸਿਰਫ ਲੱਕੜਾਂ ਹੀ ਦਿਖਾਈ ਦੇ ਰਹੀਆਂ। ਔਰ ਇਸ ਦੇ ਅੰਦਰ ਇੱਕ ਦੋ ਪਸ਼ੂ ਵੀ ਜਲ ਗਏ ਔਰ ਛੋਟੇ ਛੋਟੇ ਜੋ ਮੁਰਗੇ ਹੁੰਦੇ ਆ, ਮੁਰਗੇ ਵੀ ਇਸ ਦੇ ਅੰਦਰ 15-20 ਮੁਰਗੇ ਪਰਿਵਾਰ ਨੇ ਰੱਖੇ ਹੋਏ ਸੀ ਔਰ ਉਹ ਵੀ ਸੜ ਕੇ ਸੁਆਹ ਹੋ ਗਏ, ਵਿੱਚ ਹੀ ਸੜ ਗਏ। ਔਰ ਤਸਵੀਰਾਂ ਵੀ ਤੁਹਾਨੂੰ ਦੱਸਦੇ ਹਾਂ ਔਰ ਬੜੀ ਮੰਦਰੀ ਹਾਲਾਤ ਹੋਈ। ਦੁਪਹਿਰ 2:30 ਵਜੇ ਦਾ ਟਾਈਮ ਔਰ ਪਠਾਨਕੋਟ ਦੀ ਘਟਨਾ ਹੈ। ਪਠਾਨਕੋਟ ਦੇ ਪੁਰਾਣਾ ਤਾਰਾਗੜ੍ਹ, ਤਾਰਾਗੜ੍ਹ ਥਾਣੇ ਦੇ ਕੋਲ ਦੀ ਘਟਨਾ ਹੈ। ਔਰ ਆਹ ਵੇਖੋ ਤੁਸੀਂ ਕਿਵੇਂ ਲੂਹ ਲੂਹ ਕਰਕੇ ਸੜਿਆ ਸਾਰੇ ਪਸ਼ੂ ਔਰ ਜਾਨਵਰ ਆ, ਛੋਟੇ ਛੋਟੇ ਮੁਰਗੇ ਜੋ ਹੈ ਉਹ ਵੀ ਸੜ ਕੇ ਸੁਆਹ ਹੋ ਗਏ, ਜਾਨਵਰ ਸੜ ਗਏ, ਇੱਕ ਦੋ ਜਾਨਵਰ ਸੀ, ਮੋਟਰਸਾਈਕਲ ਸੀ ਔਰ ਘਰ ਦਾ ਹੋਰ ਰੱਖ ਰਖਾਵ, ਕੀਮਤੀ ਸਮਾਨ, ਪੇਟੀਆਂ, ਟਰੰਕਾਂ, ਮੋਟਰਸਾਈਕਲ ਦੀਆਂ ਤਸਵੀਰਾਂ ਵੇਖੋ।
ਇਹ ਦੇਖੋ ਭਾਜੀ, ਨਵਾਂ ਮੋਟਰਸਾਈਕਲ ਸੀ ਡੈਡੀ ਵਾਲਾ ਸਪਲੈਂਡਰ।
ਕਾਰਨਾਂ ਦਾ ਅਜੇ ਕੋਈ ਪਤਾ ਨਹੀਂ ਲੱਗ ਸਕਿਆ ਕਿ ਅੱਗ ਲੱਗਣ ਦਾ ਕਾਰਨ ਕੀ ਸੀ। ਬਿਜਲੀ ਦੇ ਕਨੈਕਸ਼ਨ ਵੀ ਜ਼ਰੂਰ ਸੀ ਔਰ ਸਾਰਾ ਕੁਝ ਸੀ, ਲੇਕਿਨ ਅਜੇ ਪਤਾ ਨਹੀਂ ਲੱਗ ਸਕਿਆ। ਅਗਲੀ ਕਾਰਵਾਈ ਕੀ ਹੁੰਦੀ ਆ, ਆਹ ਪੂਰੀ ਖਬਰ।